ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਕੋਟੜਾ ਕਲਾਂ ਵਿਖੇ, ਜਿਹੜਾ ਮਾਨਸਾ ਜ਼ਿਲ੍ਹਾ ਦੇ ਵਿੱਚ ਪਸ਼ੂ ਮੇਲਾ ਹੋ ਹੋ ਰਿਹਾ ਦੋ ਹਜ਼ਾਰ ਪੱਚੀ, ਉਸ ਦੇ ਉੱਪਰ ਵੀ ਆਪਾਂ ਪਹੁੰਚੇ ਹੋਏ ਹਾਂ। ਇਸ ਦੇ ਰਿਲੇਟਡ ਅੱਜ ਆਪਾਂ ਇੱਕ ਨੀਲੀ ਰਾਵੀ ਦਾ ਰਿੰਗ ਹੋਇਆ ਸੀਗਾ ਜਿਹੜਾ ਅੱਜ, ਤੇ ਉਸ ਵਿੱਚੋਂ ਜਿਹੜਾ ਇਹ ਕੱਟਾ, ਇਸ ਨੇ ਚੌਥਾ ਸਥਾਨ ਚੌਥਾ ਸਥਾਨ ਇਸ ਕੱਟੇ ਨੇ ਪ੍ਰਾਪਤ ਕੀਤਾ ਨੀਲੀ ਰਾਵੀ ਬਰੀਡ ਦੇ ਵਿੱਚੋਂ।
ਚੌਥਾ ਸਥਾਨ।
ਤੇ ਬਾਕੀ ਬਿਊਟੀ ਮੈਂ ਤੁਹਾਨੂੰ ਦਿਖਾ ਦਿੰਨਾ, ਅੱਖਾਂ ਚੈੱਕ ਕਰੋ, ਬਿਲਕੁਲ ਬਿੱਲੀਆਂ ਦੋਨੋਂ ਅੱਖਾਂ ਜਿਹੜੀਆਂ ਵਾਈਟ ਨੇ, ਤੇ ਮੱਥੇ ਤੇ ਜਿਹੜਾ ਫੁੱਲ ਹੈ ਬਹੁਤ ਚੰਗਾ, ਚਾਰੇ ਪੈਰ ਚਿੱਟੇ ਆ ਤੇ ਬੁੱਲ ਵੀ ਚਿੱਟਾ ਇਸ ਕੱਟੇ ਦਾ। ਤੇ ਇਹ ਬਾਈ ਕਹਿੰਦੇ ਆਪਾਂ ਸੇਲ ਵੀ ਕਰ ਦਾਂਗੇ, ਤੇ ਚੈਂਪੀਅਨ ਕੱਟਾ ਬਾਈ ਕਹਿੰਦੇ ਆਪਾਂ ਸੇਲ ਵੀ ਕਰ ਦਾਂਗੇ। ਤੇ ਇਹਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਬਾਈ ਜੀ, ਕਿਹੜੇ ਸੀਮਨ ਦਾ ਇਹ?
ਇਹ ਜੀ ਬੱਲੂ ਟੂ ਦਾ ਜੀ।
ਇਹ ਬੱਲੂ ਟੂ ਦਾ ਜਿਹੜਾ ਬੱਚਾ, ਤੇ ਆਪਾਂ ਇਹਦੇ ਟੈਸਟੀਕਲ ਵੀ ਤੁਹਾਨੂੰ ਦਿਖਾਉਂਦੇ ਆ। ਰੋਕਿਓ ਬਾਈ ਜੀ, ਰੋਕਿਓ ਮਾੜਾ ਜਿਹਾ।
ਬਣਾ ਲਾ ਖਿੱਚ ਕੇ ਰੱਖਣਾ
ਤੇ ਇਸ ਕੱਟੇ ਦੇ ਜਿਹੜੇ ਟੈਸਟੀਕਲ ਤੁਸੀਂ ਦੇਖ ਸਕਦੇ ਹੋ, ਕਿੰਨੇ ਹੈਵੀ ਤੇ ਭਾਰੀ ਟੈਸਟੀਕਲ ਨੇ। ਬਾਕੀ ਪੁੱਠਾ ਬਹੁਤ ਚੰਗਾ ਕੱਟੇ ਦਾ, ਤੇ ਜਿਵੇਂ ਕਿ ਨੀਲੀ ਰਾਵੀ ਦੇ ਵਿੱਚ ਅਗਲੇ ਜਿਹੜੇ ਪੈਰ ਹੁੰਦੇ ਆ ਉਹਦੀ ਲੈਂਥ ਬਹੁਤ ਘੱਟ ਹੁੰਦੀ ਹੈ। ਛੋਟੀ ਗੋਡੀ ਦਾ ਕੱਟਾ ਤੇ ਬਹੁਤ ਚੰਗਾ, ਤੇ ਬਾਈ ਨੇ ਇਹ ਸੇਲ ਕਰਨਾ।
ਹਾਂ ਜੀ, ਸੇਲ ਵੀ ਕਰ।
ਤੇ ਇਸ ਦੀ ਜਿਹੜੀ ਮਾਂ ਦਾ ਦੁੱਧ ਰਿਕਾਰਡ ਰਿਹਾ ਉਹ ਕਿੰਨਾ ਜੀ?
ਇਹ ਅਠਾਰਾਂ ਕਿਲੋ ਹੈ ਜੀ ਮਾਂ ਦਾ।
ਤੇ ਅਠਾਰਾਂ ਕਿਲੋ ਇਸ ਦੀ ਮਾਂ ਦਾ ਦੁੱਧ ਰਿਕਾਰਡ ਰਿਹਾ। ਤੇ ਉਮਰ ਕਿੰਨੀ ਹੋ ਗਈ ਜੀ?
ਉਮਰ ਗਿਆਰਾਂ ਮਹੀਨਿਆਂ ਦਾ ਜੀ।
ਗਿਆਰਾਂ ਮਹੀਨੇ ਉਮਰ ਹੈ, ਨੀਲੀ ਰਾਵੀ ਬਰੀਡ ਹੈ, ਮਾਂ ਦਾ ਦੁੱਧ ਅਠਾਰਾਂ ਕਿਲੋ, ਪਿਓ ਜਿਹੜਾ ਬੱਲੂ ਟੂ ਹੈ ਇਸ ਦਾ। ਤੇ ਇਹ ਫੋਰ ਸੇਲ ਵੀ ਹੈ ਤੇ ਚੈਂਪੀਅਨ ਵੀ ਹੈ। ਚੌਥਾ ਸਥਾਨ ਜਿਹੜਾ ਇਸ ਕੱਟੇ ਨੇ ਅੱਜ ਦੇ ਮੇਲੇ ਵਿੱਚ ਹਾਸਲ ਕੀਤਾ। ਤੇ ਬਾਈ ਜੀ, ਆਪਣਾ ਫੋਨ ਨੰਬਰ ਜ਼ਰੂਰ ਦੱਸੋ ਜੀ।
ਕਿੰਨੂ ਦਾ ਬੋਲਦੇ?
ਫੋਨ ਨੰਬਰ
ਅਠਾਨਵੇਂ ਸੱਤ ਸੌ ਸਤਾਈ ਅਠਾਨਵੇਂ ਸੱਤ ਛਿਆਲੀ
ਅਠਾਨਵੇਂ ਸੱਤ ਸੌ ਸਤਾਈ ਅਠਾਨਵੇਂ ਸੱਤ ਸਤਾਈ
ਅਠਾਨਵੇਂ ਸੱਤ ਛਿਆਲੀ ਸਤਾਈ ਅਠਾਨਵੇਂ ਸੱਤ ਛਿਆਲੀ ਅਠਾਨਵੇਂ ਸੱਤ ਸਤਾਈ ਅਠਾਨਵੇਂ ਸੱਤ ਛਿਆਲੀ।
ਗਲਤ ਲਿਖਾਈ ਨਾ ਤੂੰ, ਕਿੰਨੂ ਦਾ ਲਿਖਾ ਦੇਣਾ।
ਅਠਾਨਵੇਂ ਸੱਤ ਸਤਾਈ ਅਠਾਨਵੇਂ ਸੱਤ ਛਿਆਲੀ, ਇਹ ਬਾਈ ਦਾ ਫੋਨ ਨੰਬਰ ਹੈ। ਆਪਾਂ ਸਕਰੀਨ ਤੇ ਜਿਹੜਾ ਸ਼ੋਅ ਵੀ ਕਰਾਂਗੇ।
ਇੱਕ ਨੰਬਰ ਕਿੰਨੂ ਦਾ ਵੀ ਲਿਖਾ ਦੇ, ਤੇਰਾ ਘਰੇ ਬੰਦ ਹੁੰਦਾ।
ਇੱਕ ਹੋਰ ਆ, ਉਨਾਸੀ ਸੱਤ ਸੌ ਬੱਤੀ ਚੌਵੀ ਜ਼ੀਰੋ ਛਿਆਲੀ ਚੌਵੀ ਜ਼ੀਰੋ ਛਿਆਲੀ।
ਉਣਾਸੀ ਸੱਤ ਸੌ ਬੱਤੀ ਚੌਵੀ ਜ਼ੀਰੋ ਛਿਆਲੀ, ਇਹ ਬਾਈ ਦਾ ਦੂਜਾ ਨੰਬਰ ਹੈ। ਦੋਨਾਂ ਨੰਬਰਾਂ ਦੇ ਵਿੱਚੋਂ ਕਿਸੇ ਦੇ ਵੀ ਤੁਸੀਂ ਕਾਲ ਕਰਕੇ ਇਸ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਪਿੰਡ ਕਿਹੜਾ ਬਾਈ ਜੀ ਆਪਣਾ?
ਬੱਲੋ ਜੀ।
ਬੱਲੋ ਜੀ।
ਪਿੰਡ ਬੱਲੋ ਹੈ।
ਫੋਨ ਤੇ ਰੇਟ ਦੱਸ ਦਾਂਗੇ ਜੀ ਇਹਦਾ, ਫੋਨ ਤੇ ਰੇਟ ਦੱਸ ਦਾਂਗੇ।
ਰੇਟ ਬਾਈ ਕਹਿੰਦਾ ਵੀ ਫੋਨ ਤੇ ਦੱਸ ਦਾਂਗੇ। ਬਹੁਤ ਚੰਗਾ ਜਿਹੜਾ ਕੱਟਾ ਅੱਜ।
ਇਹਦਾ ਭਰਾ ਜੀ ਪਿਓਰ ਆਪ ਜੀ ਨੀਲਾ ਰਾਵਾ ਘਰੇ ਖੜਾ ਜੀ, ਕੱਲ ਦੰਦ ਹਿੱਟ ਗਿਆ ਉਹ ਨੀਲਾ ਰਾਵਾ ਦਾ ਭਾਈ ਵੱਡਾ ਜੀ ਤੋਂ
ਕਿਆ ਚੀਜ਼? ਅੱਛਾ ਜੀ। ਤੇ ਇਸ ਦਾ ਇੱਕ ਵੱਡਾ ਭਰਾ ਵੀ ਹੈਗਾ, ਉਹ ਵੀ ਸੇਲ ਕਰਨਾ ਜਾਂ ਉਹ ਘਰੇ ਰੱਖਣਾ?
ਨਾ, ਉਹ ਨਹੀਂ ਕਰੇ, ਉਹਦਾ ਘਰੇ ਰੱਖਿਆ।
ਉਹ ਉਹ ਘਰੇ ਰੱਖਣਾ, ਤੇ ਇਹ ਬਾਈ ਨੇ ਸੇਲ ਕਰਨਾ ਜਿਹੜਾ ਬੱਚਾ,
ਤਿੰਨ ਘੰਟੇ ਆਪਾਂ ਇਹ ਸੇਲ ਕਰਨਾ ਜੀ।
ਇਹ ਕੱਟਾ ਬਾਈ ਨੇ ਸੇਲ ਕਰਨਾ। ਬਾਈ ਕਹਿੰਦਾ ਇਸ ਦਾ ਜਿਹੜਾ ਭਾਈ ਆ ਉਹ ਆਪਾਂ ਰੱਖ ਲਿਆ ਘਰੇ ਤੇ ਇਹ ਸੇਲ ਕਰ ਦਾਂਗੇ। ਤਿੰਨ ਕੱਟੇ ਹੋ ਗਏ ਬਾਈ ਕੋਲ, ਤੇ ਬਹੁਤ ਚੰਗਾ ਜਿਹੜਾ ਬਰੀਡ ਦੇ ਵਿੱਚ ਸਿਰਾ ਕੁਆਲਿਟੀ ਆਪਾਂ ਜਿਹਨੂੰ ਕਹਿ ਸਕਦੇ ਹਾਂ ਉਹ ਇਹ ਕੱਟਾ। ਤੇ ਇੱਕ ਬਾਈ ਦਾ ਆਪਾਂ ਨੇ ਮੂਰਾ ਨਸਲ ਦਾ ਕੱਟਾ ਦੇਖਿਆ, ਉਹ ਵੀ ਤੀਜੇ ਨੰਬਰ ਤੇ ਆਇਆ ਤੇ ਉਹ ਵੀ ਬਾਈ ਨੇ ਸੇਲ ਕਰਨਾ।
ਤੇ ਉਸ ਦੀ ਵੀਡੀਓ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ, ਉਹ ਜਿਹੜੀ ਰਿੰਗ ਦੇ ਵਿੱਚ ਬਣਾਈ ਗਈ ਆ, ਤੇ ਉਸ ਰਿਲੇਟਡ ਵੀ ਤੁਸੀਂ ਬਾਈ ਨਾਲ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਉਹਦਾ ਰੇਟ ਵੀ ਫੋਨ ਤੇ ਹੋਊਗਾ ਜੀ? ਉਹਦਾ ਰੇਟ ਵੀ ਫੋਨ ਤੇ ਹੋਊਗਾ। ਤੇ ਪੂੜਾ ਦੇਖੋ ਕੱਟੇ ਦਾ ਬਹੁਤ ਚੰਗਾ, ਤੇ ਆਹ ਚੀਜ਼ ਹੁੰਦੀ ਹੈ ਜਿਹੜੀ ਪੁੱਠੇ ਦੀ ਚੌੜਾਈ, ਤੇ ਲੰਬਾਈ ਵੀ ਜਿਹੜੀ ਹੈ ਇਸ ਦੀ ਬਹੁਤ ਜ਼ਿਆਦਾ ਚੰਗੀ ਹੈ। ਲੰਬਾਈ ਤੇ ਚੌੜਾਈ ਬਹੁਤ ਜ਼ਿਆਦਾ ਚੰਗੀ ਹੈ, ਤੇ ਟੈਸਟੀਕਲ ਕੱਟੇ ਦਾ ਬਹੁਤ ਜ਼ਿਆਦਾ ਚੰਗਾ। ਜਿਹੜਾ ਟੈਸਟੀਕਲਾਂ ਦਾ ਜਿਹੜਾ ਉੱਪਰ ਨੂੰ ਜਿਹੜੇ ਖਿੱਚ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਕੱਟੀਆਂ ਨੇ ਉਹ ਵੀ ਅਡਰ ਤਾਂ ਹੀ ਤਿਆਰ ਕਰਦੀਆਂ ਨੇ ਜੇ ਕੱਟੇ ਦਾ ਟੈਸਟੀਕਲ ਜਿਹੜੇ ਉੱਪਰ ਨੂੰ ਖਿੱਚ ਹੋਣਗੇ। ਤੇ ਜਿਹੜਾ ਇਹ ਮਾਸ ਜਿਹੜਾ ਬਾਹਰ ਨੂੰ ਹੁੰਦਾ, ਐਦਾਂ ਹੀ ਫਿਰ ਕੱਟੀਆਂ ਦੇ ਵਿੱਚ ਜਿਹੜੀ ਆ ਅਡਰ ਕੁਆਲਿਟੀ ਆਉਂਦੀ ਆ, ਉਹ ਐਵੇਂ ਪੂਰੀ ਗੋਲਾਈ ਲਏ ਹੋਏ ਆਉਂਦੀ ਹੈ। ਤੇ ਬਾਕੀ ਡਬਲ ਟੈਸਟੀਕਲ ਹੈ ਪੂਰਾ, ਜਿਹੜਾ ਦੋਨੇ ਟੈਸਟੀਕਲ ਇੱਕੋ ਸਾਰ ਬਰਾਬਰ ਨੇ। ਤੇ ਸਾਰਾ ਆਪਾਂ ਦਿਖਾਤਾ। ਤੇ ਬਾਈ ਜੀ, ਆਹ ਸਰਟੀਫਿਕੇਟ ਵੀ ਦਿਖਾ ਦਿਓ ਜੀ ਜਿਹੜਾ ਇਸ ਨੂੰ।
ਟਰੋਫੀ ਵੀ ਦਿਖਾ ਦਿਓ ਲੈ।
ਆ ਵੀ ਫੜਾਓ।
ਤੇ ਸਰਟੀਫਿਕੇਟ ਤੁਸੀਂ ਦੇਖ ਸਕਦੇ ਹੋ, ਮੌਕੇ ਦਾ ਜਮਾ ਸਰਟੀਫਿਕੇਟ ਹੈ।
ਮੌਕੇ ਦਾ ਜਮਾ ਜੀ।
ਤੇ ਅੱਜ ਹੀ ਕੱਟਾ ਜਿੱਤਿਆ ਉਹਨੇ, ਕੁਝ ਸਮੇਂ ਪਹਿਲਾਂ ਜਿਹੜਾ ਰਿੰਗ ਹੋਇਆ ਸੀਗਾ, ਤੇ ਆਹ ਟਰੋਫੀ ਜਿਹੜੀ ਆ ਬਾਈ ਨੂੰ ਮਿਲੀ ਹੈ, ਤੇ ਸਰਟੀਫਿਕੇਟ ਆ ਜਿਹੜਾ ਬਾਈ ਨੂੰ ਮਿਲਿਆ। ਤਾਂ ਫੋਨ ਨੰਬਰ ਵੀ ਆਪਾਂ ਤੁਹਾਨੂੰ ਦੇਤਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕੱਟਾ ਕਿਵੇਂ ਦਾ ਲੱਗਿਆ। ਧੰਨਵਾਦ ਜੀ।